ਤੁਹਾਡੀ ਭੈਣ ਭੈਣ ਭੱਜ ਗਿਆ ਤੁਹਾਡੀ ਆ ਲਓ।
ਸੋਸ਼ਲ ਮੀਡੀਆ ਉੱਪਰ ਗੱਡੀਆਂ ਦੀ ਰੇਸ ਲਗਾਉਂਦੇ ਹੋਏ ਗੰਦੀ ਭਾਸ਼ਾ ਦੇ ਵਿੱਚ ਆਪਸੀ ਗਾਲੀ ਗਲੋਚ ਕਰਦੇ ਹੋਏ ਨੌਜਵਾਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਟਿਆਲਾ ਪੁਲਿਸ ਨੇ ਕੀਤਾ ਮਾਮਲਾ ਦਰਜ। ਐਸਐਚਓ ਚਾਰ ਨੰਬਰ ਡਿਵੀਜ਼ਨ ਸਿਵਰਾਜ ਢਿੱਲੋਂ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਹਾਂਜੀ, ਇੱਕ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਅ, ਦੋ ਕਾਰਾਂ ਦੇ ਵਿੱਚ ਅ, ਰੇਲਵੇ ਸਟੇਸ਼ਨ ਪਟਿਆਲਾ ਤੋਂ ਡੀਸੀਡਬਲਿਊ ਵਾਲੀ ਰੋਡ ਤੇ ਅ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਦੋ ਕਾਰਾਂ ਤੇ ਕੁਝ ਮੁੰਡੇ ਜਾ ਰਹੇ ਸੀ, ਅ, ਜਿਹਦੇ ਵਿੱਚ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ ਹੇਠ ਸਖਤ ਸਟੈਂਡ ਲੈਂਦੇ ਹੋਏ ਉਹ ਅ, ਪੰਜ ਮੁੰਡਿਆਂ ਨੂੰ ਇਹਦੇ ਵਿੱਚ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਬੂ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਇਹਦੇ ਵਿੱਚ ਹੋਰ ਵੀ ਸ਼ਰਾਰਤੀ ਅਨਸਰਾਂ ਨੂੰ ਸਖਤ ਤਾੜਨਾ ਹੈ ਕਿ ਪਟਿਆਲਾ ਪੁਲਿਸ ਵੱਲੋਂ ਇਹੋ ਜਿਹੀ ਕਿਸੇ ਵੀ ਅ, ਹੁੱਲੜਬਾਜ਼ੀ ਜਾਂ ਪਬਲਿਕ ਨਿਊਸੈਂਸ ਕ੍ਰੀਏਟ ਕਰਨ ਵਾਲੇ ਬੰਦੇ ਨੂੰ ਬਖਸ਼ਿਆ ਨਹੀਂ ਜਾਊਗਾ। ਜੇ ਕੋਈ ਵੀ ਇਹੋ ਜਿਹੀ ਕੋਈ ਹਰਕਤ ਕਰੂਗਾ, ਉਹ ਤੇ ਬਣਦੀ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।